ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ, ਪਿੱਛੇ ਬੱਚਾ ਫੀਮੇਲ ਕਾਫ ਆ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਜੱਸੀ ਬਾਈ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਪਿੰਡ ਬੁਰਜ ਢਿੱਲਵਾਂ, ਕੋਲੇ ਰੜ ਚੌ, ਇਦਾਂ ਦੇ ਪਿੰਡ ਆ ਗਏ ਹਨ।
ਹਾਂ ਜੀ। ਹਾਂ ਹਾਂ ਬਾਈ।
ਤੇ ਮੋਬਾਈਲ ਨੰਬਰ ਆਪਣਾ ਜੀ?
70872 09842 ਬਾਈ।
70872
09842।
09842। ਜਿਹੜੇ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਇਹ ਪਲੂਣ ਵੱਛੀ ਆ ਬਾਈ, ਦੋ ਦੰਦ ਆ ਮੂੰਹ।
ਦੋ ਦੰਦ, ਪਲੂਣ, ਪਹਿਲਾ ਸੂਆ।
ਹਾਂ, ਪਹਿਲਾ ਸੂਆ ਸੂਈ ਆ ਬਾਈ।
ਮਗਰ ਵੀ ਇਹਦੇ ਵੱਛੀ ਆ ਗਈ ਹੈ ਨਾ?
ਹਾਂ, ਮਗਰ ਵੱਛੀ ਆ ਬਾਈ, ਸਲੋਮੈਨ ਦੀ ਆ ਵੱਛੀ ਵੀ।
ਠੀਕ ਹੈ, ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਅੱਜ ਤੀਜਾ ਦਿਨ ਹੀ ਆ ਬਾਈ।
ਆਪਣੇ ਘਰੇ ਸੂਈ ਆ?
ਹਾਂ, ਘਰੀ ਸੂਈ ਆ ਬਾਈ। ਹਾਂ, ਜਮਾ ਓਕੇ ਬਾਈ।
ਜੇਰ ਜੂਰ ਜਮਾ ਓਕੇ ਆ? ਠੀਕ ਹੈ, ਕਿੰਨਾ ਕੁ ਬੋਲਾ ਸਟਾਰਟਿੰਗ ਆ?
ਬੋਲਾ ਹੁਣ ਹੈਗਾ ਬਾਈ 18-19 ਕਿਲੋ ਬੋਲਾ ਹੋਊਗਾ।
ਮੰਨ ਕੇ ਚੱਲੀਏ 9 ਕੁ ਲੀਟਰ ਜਮਾ ਨਿਬੜਨ ਵਾਲਾ ਟਾਈਮ ਦਾ ਹਾਜ਼ਰ ਆ।
ਹਾਂ ਬਾਈ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਠੀਕ ਹੈ, ਅੰਦਾਜ਼ਾ ਫਿਰ ਕਿੰਨਾ ਦੁੱਧ ਪਾ ਦੂਗੀ ਇਹ?
ਵੱਛੀ ਬਾਈ ਜਿੱਦਾਂ ਹੁੰਦਾ ਸਿਆਲ 'ਚ ਫਿਰ ਤਾਂ ਦੁੱਧ ਦੇਣ ਦੀ 35 ਤੋਂ 40 ਕਿਲੋ, ਹੁਣ 30 ਕਿਲੋ ਦੀ ਓਟ ਤੇ ਵੱਛੀ ਦੇ ਦੇਂਗੇ ਆਪਾਂ।
ਠੀਕ ਹੈ, ਮੰਨ ਕੇ ਚੱਲੀਏ ਜੱਟ ਸੌਦਾ 27 28 ਤਾਂ ਹੈਗੀ ਹੈ।
ਆਰਾਮ ਨਾਲ ਬਾਈ, ਖੁੱਲਾ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ ਯਾਰ ਜਮਾ ਫਿਕਸ ਜਿਹਾ ਹੋਊਗਾ ਇਹਦਾ, 1.20 ਦੀ ਦੇ ਦੇਂਗੇ ਆਪਾਂ।
ਮਾਨਤਾਨ ਹੋ ਜੂ ਵਿੱਚੋਂ?
ਮਾੜਾ ਮੋਟਾ ਕਰ ਦਿਆਂਗੇ ਬਾਈ।
ਤੋਰੀ ਬਾਹਰ ਨੂੰ। ਸੋ ਵੀਰ, 1,20,000 ਦੇ ਵਿੱਚੋਂ ਮਾਨਤਾਨ ਹੋ ਜੂ। ਕੱਦ ਕਾਠ ਚੰਗਾ, ਜਿੰਦ ਜਾਨ ਵਾਲੀ ਵਹਿੜ ਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਸੂਈ ਆ, ਤੀਜਾ ਦਿਨ ਹੋ ਗਿਆ ਸੂਈ ਨੂੰ। ਜਿੰਦ ਜਾਨ ਜਾਤ ਬਰੀਡ ਬਹੁਤ ਆ। ਤੇ ਲੇਵਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ। ਸੋ ਸ਼ਾਮ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ ਆਪਣਾ, 3:30 2:45 ਦਾ 3 ਦਾ ਟਾਈਮ ਹੋਇਆ ਇਸ ਵਕਤ। ਤੇ ਹਵਾਨੇ 'ਚ ਨਾੜਾ ਵਗੈਰਾ ਸਾਫ ਸੁਥਰੀ ਤੇ ਪੂਰਾ ਕੰਪੈਕਟ ਹਵਾਨਾ। ਤੇ ਥਣਾਂ 'ਚ ਬਿੱਥੀ ਦੇਖੋ, ਪੂਰੀ ਸਾਫ ਸੁਥਰੀ ਬਿੱਥੀ ਹੈ ਥਣਾਂ ਦੇ ਵਿੱਚ। ਤੇ ਚੋਣ ਚਵਾ ਇੱਕ ਨੰਬਰ ਆਈ।
ਜਮਾ ਬਾਈ ਜਮਾ।
ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਨੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਪਲੂਣਾ ਬਾਈ, ਇਹ ਕ੍ਰਾਸ ਆ।
ਕ੍ਰਾਸ ਪਲੂਣ, ਪਹਿਲਾ ਸੂਆ।
ਹਾਂ, ਪਹਿਲਾ ਸੂਆ ਬਾਈ।
ਇਹ ਤਾਂ ਹੋ ਚੌਕੀ ਦੋਂਗ ਦੇ ਲਗਭਗ।
ਹਾਂ ਬਾਈ, ਦੰਦਾਂ ਚੈੱਕ ਨਹੀਂ ਕਰੀ ਯਾਰ।
ਕਿਆ ਦਿਨ ਲੈਂਦੀ ਹੈ?
ਇਹ ਲੈ ਜੂ ਬਾਈ 10 ਦਿਨ।
10 ਦਿਨ ਆ ਜੇ ਇਹਦੇ ਸੂਣ ਚ ਬਾਕੀ ਪਏ ਆ।
ਹਾਂ,
ਇਹ ਤੋਂ ਅੰਦਾਜ਼ਾ ਦੁੱਧ ਵਾਲਾ ਕਿੰਨਾ ਕੁ ਲਾ ਸਕਦੇ ਆਪਾਂ?
16-17 ਕਿਲੋ ਦੇ ਦੂ ਬਾਈ। ਬਾਹਲਾ ਨਹੀਂ ਕਹਿੰਦੇ ਆਪਾਂ 20-22 ਕਿਲੋ ਨੂੰ, 16-17 ਕਿਲੋ ਆਰਾਮ ਨਾਲ ਦੇ ਦੂ।
16 17, ਕਿਉਂਕਿ ਕ੍ਰਾਸ ਪੈਂਦੀ ਹੈ ਹਨਾ।
ਹਾਂ ਬਾਈ।
ਇਹਦਾ ਭਾਅ ਕੀ ਰੱਖਿਆ?
ਇਹਦਾ 62,000 ਰੁਪਈਆ ਬਾਈ।
ਠੀਕ ਹੈ, ਤੋਰੀ ਨੂੰ। ਸੋ ਵੀਰੋ, 62,000 ਰੁਪਇਆ ਕੀਮਤ ਆ, 16 17 ਕਿਲੋ ਦੁੱਧ ਦਊਗੀ। ਤੇ ਇਹਦੀ ਕੀਮਤ ਹੈਗੀ 1,20,000 ਰੁਪਇਆ। ਦੁੱਧ ਇਹਨੇ ਪਾਉਣਾ 28 27 28 30 ਕਿਲੋ ਦੁੱਧ। ਦੁੱਗਣ ਦੁੱਗਣ ਦੇ ਬੱਟਾ ਆ ਗਿਆ ਜਿਵੇਂ ਤਾਂ ਰੇਟ 'ਚ ਫਾਸਲਾ ਆ ਗਿਆ ਇੰਨਾ। ਇਹਦਾ ਸਿਰਫ 62,000, ਸੂਣ 'ਚ ਹਫ਼ਤਾ ਖੰਡ ਲੈਂਦੀ ਆ ਹਨਾ।
ਹਾਂ ਬਾਈ।
2-3 ਦਿਨ ਉੱਪਰ ਥੱਲੇ ਵੀ ਲੈ ਸਕਦੀ ਆ। 17 ਲੀਟਰ ਦੁੱਧ ਮੰਨ ਕੇ ਲੈ ਸਕਦੇ ਹੋ। ਕੱਦ ਕਾਠ ਚੰਗਾ, ਜਿੰਦ ਜਾਨ ਵਜੂਦ ਤੇ ਲੇਵਾ ਲੂਵਾ ਵੀ ਚੰਗਾ, ਸਾਫ ਸੁਥਰਾ। ਕੰਪੈਕਟ ਹਵਾਨਾ ਰੱਖਣਾ, ਫਿੱਟ ਫਾਟ ਜਮੇ ਨੇ। ਥਣ ਚਾਰ ਹੀ ਆ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਪਹਿਲਾ ਸੂਆ ਪਲੂਣ ਦੋ ਵਹਿੜਾਂ ਦਿਖਾ ਤੇ, ਇੱਕ ਸੂਈ ਵੀ ਤੇ ਇੱਕ ਗੱਭਣ। ਪਿੰਡ ਬੁਰਜ ਢਿੱਲਵਾਂ, ਮਾਨਸਾ ਜ਼ਿਲ੍ਹੇ ਦਾ ਪਿੰਡ ਪਏਗਾ। ਤੇ ਨੰਬਰ ਬੋਲਿਓ ਵੀਰ ਆਪਣਾ।
70872 ਬਾਈ 09842।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।